ਜਿੰਨੀਆਂ ਮਰਜ਼ੀ ਗੋਲੀਆਂ ਚਲਾ ਲੈਣ, ਸਾਨੂੰ ਉਹਨਾਂ ਦੇ ਇਤਰਾਜ਼ ਆ ਜਿਹੜੇ ਕੈਪਟਨ ਹੋਣੀ, ਜਾਖੜ ਹੋਣੀ ਪੰਜਾਬ ਦੇ ਪਹਿਲੇ ਅੰਦੋਲਨ ਵਿੱਚ ਟਰੈਕਟਰਾਂ ਤੇ ਝੰਡੇ ਲਾ ਕੇ ਬੈਠੇ ਸੀ। ਅੱਜ ਕੈਪਟਨ ਦੀ ਜ਼ਮੀਰ ਮਰ ਗਈ ਆ, ਅੱਜ ਜਾਖੜ ਦੀ ਜ਼ਮੀਰ ਮਰ ਗਈ ਆ। ਅੱਜ ਇਹ ਅਸਤੀਫਾ ਦੇ ਕੇ ਆਉਣ ਜੇ ਉਹਨਾਂ ਨੂੰ ਪੰਜਾਬ ਦਾ ਕੋਈ ਦਰਦ ਆ। ਉਹਨਾਂ ਦੇ ਭਰਾ ਜਿਹੜੇ ਆ ਕੱਲ੍ਹ ਦੇ ਗੱਡੀਆਂ ਲੱਦ ਲੱਦ ਕੇ ਇੰਨੀ ਜਨਤਾ ਫੱਟੜ ਕਰ ਦਿੱਤੀ ਆ। ਮਨਿੰਦਰ ਸਿੰਘ ਦੇ ਸਿਰ ਤੇ ਪੱਗ ਆ, ਜੇ ਜ਼ਮੀਰ ਜਾਗਦੀ ਆ ਅੱਜ ਹੀ ਚਿੱਠੀ ਲਿਖ ਕੇ ਪੰਜਾਬ ਨੂੰ ਆ ਜਾਣ। ਹੋਰ ਵੀ ਸਾਡੇ ਜਿਹੜੇ ਪੰਜਾਬ ਦੇ ਜਾ ਕੇ BJP ਦੀ ਝੋਲੀ 'ਚ ਪਏ ਆ, ਉਹ ਅੱਜ ਅੱਜ ਹੀ ਚਿੱਠੀਆਂ ਲਿਖ ਕੇ ਦੇ ਦੇਣ ਤੇ ਪੰਜਾਬ ਨੂੰ ਆ ਜਾਣ। ਬੇਸ਼ੱਕ ਉਹ ਅਹੁਦਿਆਂ ਦੇ ਭੁੱਖੇ ਗਏ ਨੇ, ਉਹ ਮੁੜ ਆਓ, ਉਹ ਤੁਹਾਨੂੰ ਇੱਥੇ ਰਾਜ ਭਾਗ ਦੇ ਦਾਂਗੇ। ਤੁਸੀਂ ਹੱਥ ਜੋੜ ਕੇ ਮੰਗਦੇ ਜੇ ਰਾਜ, ਤੁਹਾਨੂੰ ਤੇ ਰਾਜ ਮਹਾਰਾਜ ਨੇ ਪਹਿਲਾਂ ਬਖਸ਼ਿਆ, ਆਹ ਰਾਜ ਨੂੰ ਘੱਟ ਆ। ਵੀ ਜਿਹੜੇ ਸਰਦਾਰ ਪਿਛਲੇ ਅੰਦੋਲਨ ਵਿੱਚ ਕਹਿੰਦੇ ਵੀ ਪੰਜਾਬ ਨਾਲ ਧੱਕਾ ਹੋ ਰਿਹਾ, ਅੱਜ ਇੱਕ ਰਾਜਗੱਦੀ ਬਦਲੇ ਜਾ ਕੇ ਮੋਦੀ ਦੇ ਪੈਰਾਂ 'ਚ ਪੈ ਗਏ ਜਾਖੜ ਹੋਣੀ।
nihang singh ਫੌਜਾਂ ਵੀ ਉੱਥੇ ਪਹਿਲੇ ਦਿਨ ਤੋਂ ਜਿਹੜਾ ਮੋਢੇ ਨਾਲ ਮੋਢਾ ਜੋੜ ਕੇ ਕਿਸਾਨਾਂ ਦੇ ਨਾਲ ਖੜੀਆਂ ਨੇ ਤੇ ਅੱਗੇ ਹੋ ਕੇ ਜਿਹੜਾ ਪ੍ਰਸ਼ਾਸਨ ਦੇ ਨਾਲ ਮੱਥਾ ਲੈ ਰਹੀਆਂ ਨੇ। ਬੈਰੀਕੇਡ ਪੱਟਣ ਦੇ ਵਿੱਚ ਵੀ nihang singh ਫੌਜਾਂ ਜਿਹੜੀਆਂ ਅੱਗੇ ਆ ਰਹੀਆਂ ਨੇ। ਗੱਲਬਾਤ ਕਰਾਂਗੇ। ਕੱਲ੍ਹ ਵੀ ਜਿਹੜੀਆਂ ਇਹਨਾਂ ਦੇ ਵੱਲੋਂ ਜਿਹੜਾ ਬੈਰੀਕੇਡ ਪੁੱਟੇ ਗਏ, ਕਾਫੀ ਹੱਦ ਤੱਕ ਜਿਹੜੀ ਸੰਘਰਸ਼ ਜਿਹੜਾ ਕੀਤਾ ਗਿਆ, ਤਾਂ ਅੱਜ ਵੀ ਆਪਾਂ ਗੱਲਬਾਤ ਕਰਦੇ ਹਾਂ। ਤੇ ਜਿਹੜੇ ਅੱਥਰੂ ਗੈਸ ਦੇ ਗੋਲੇ ਦਾਗੇ ਗਏ ਸੀ ਕੁਝ ਨਿਹੰਗ ਸਿੰਘਾਂ ਦੇ, ਜੇਕਰ ਗੱਲ ਕੀਤੀ ਜਾਵੇ ਤਾਂ ਬਹੁਤ ਸਾਰੇ ਕਿਸਾਨ ਵੀਰਾਂ ਦੇ, ਬਹੁਤ ਸਾਰੇ ਨੌਜਵਾਨਾਂ ਦੇ ਉੱਤੇ ਕਿ ਜਿਹੜੇ ਉਹ ਅੱਥਰੂ ਗੈਸ ਦੇ ਗੋਲੇ ਡਿੱਗਦੇ ਨੇ, ਜਿਹਦੇ ਨਾਲ ਉਹ ਜ਼ਖਮੀ ਹੁੰਦੇ ਨੇ। ਹਾਲਾਂਕਿ ਉਹਨਾਂ ਨੂੰ ਇਲਾਜ ਦੇ ਲਈ ਭਰਤੀ ਵੀ ਕਰਵਾਇਆ ਜਾਂਦਾ। ਤੇ ਅੱਜ ਕੁਝ ਨਵੀਂ ਵਿਉਂਤਬੰਦੀ ਜਿਹੜੀ ਇੱਥੇ ਤਿਆਰ ਕੀਤੀ ਜਾ ਰਹੀ ਹੈ, ਗੱਲਬਾਤ ਕਰਦੇ ਹਾਂ। ਬਾਈ ਜੀ, ਕੀ ਵਿਉਂਤਬੰਦੀ ਅੱਜ ਰਹੂਗੀ? ਕਿਉਂਕਿ ਕੱਲ੍ਹ ਜਿਸ ਤਰੀਕੇ ਦੇ ਨਾਲ ਮਾਹੌਲ ਬਣਿਆ, ਬਹੁਤ ਸਾਰੇ ਨੌਜਵਾਨ, ਬਹੁਤ ਸਾਰੇ ਕਿਸਾਨ ਜ਼ਖਮੀ ਹੋ ਗਏ, ਕਿਉਂਕਿ ਉਧਰ ਪ੍ਰਸ਼ਾਸਨ ਦੇ ਵੱਲੋਂ ਜੋ ਕਾਰਵਾਈ ਕੀਤੀ ਗਈ ਉਹ ਸਾਰਾ ਕੁਝ ਮੀਡੀਆ ਦੇ ਰਾਹੀਂ ਲੋਕਾਂ ਨੇ ਘਰੇ ਬੈਠ ਕੇ ਵੀ ਵੇਖਿਆ ਤੇ ਅਸੀਂ ਇੱਥੇ ਵੀ ਵੇਖਿਆ।
ਆ ਤੁਸੀਂ ਮੀਡੀਆ ਵਾਲੇ ਵੇਖ ਹੀ ਰਹੇ ਜੇ ਜੋ ਕੱਲ੍ਹ ਦਾ ਸਰਕਾਰਾਂ ਦੀ ਗੁੰਡਾਗਰਦੀ ਹੋ ਰਹੀ ਆ, ਜੋ ਮੋਦੀ ਸਰਕਾਰ ਦੇ ਨਾਲ ਰਲ ਕੇ ਖੱਟਰ ਇਹਨਾਂ ਦੋਵਾਂ ਨੇ ਜੋ ਅੰਨ੍ਹੇਵਾਹ ਗੋਲਾ ਸੁੱਟਿਆ, ਸ਼ਾਂਤਮਈ ਸੜਕ ਤੇ ਆਪਣਾ ਜਾਣ ਡਏ ਸੀ ਅੰਦੋਲਨ ਕਰਨ, ਰਾਹ ਰੋਕ ਕੇ ਪਲਾਸਟਿਕ ਦੀਆਂ ਗੋਲੀਆਂ ਚਲਾਈਆਂ ਦੂਜੀਆਂ। ਕੋਈ ਸਾਨੂੰ ਇਹਨਾਂ ਤੇ ਇਤਰਾਜ਼ ਨਹੀਂ, ਜਿੰਨੀਆਂ ਮਰਜ਼ੀ ਗੋਲੀਆਂ ਚਲਾ ਲੈਣ, ਸਾਨੂੰ ਉਹਨਾਂ ਤੇ ਇਤਰਾਜ਼ ਆ ਜਿਹੜੇ ਕੈਪਟਨ ਹੋਣੀ, ਜਾਖੜ ਹੋਣੀ ਪੰਜਾਬ ਦੇ ਪਹਿਲੇ ਅੰਦੋਲਨ ਵਿੱਚ ਟਰੈਕਟਰਾਂ ਤੇ ਝੰਡੇ ਲਾ ਕੇ ਬੈਠੇ ਸੀ। ਅੱਜ ਕੈਪਟਨ ਦੀ ਜ਼ਮੀਰ ਮਰ ਗਈ ਆ, ਅੱਜ ਜਾਖੜ ਦੀ ਜ਼ਮੀਰ ਮਰ ਗਈ ਆ। ਅੱਜ ਇਹ ਅਸਤੀਫਾ ਦੇ ਕੇ ਆਉਣ ਜੇ ਉਹਨਾਂ ਨੂੰ ਪੰਜਾਬ ਦਾ ਕੋਈ ਦਰਦ ਆ, ਤੇ ਅੱਜ ਹੀ ਮੋਦੀ ਅੱਗੇ ਲੈਟਰ ਰੱਖ ਕੇ ਆਉਣ ਵੀ ਅਸੀਂ ਚੱਲੇ ਆ, ਕਿਉਂਕਿ ਉਹਨਾਂ ਦਾ ਹੀ ਪੰਜਾਬ ਆ, ਉਹਨਾਂ ਦੇ ਭਰਾ ਜਿਹੜੇ ਆ ਕੱਲ੍ਹ ਦੇ ਗੱਡੀਆਂ ਲੱਦ ਲੱਦ ਕੇ ਇੰਨੀ ਜਨਤਾ ਫੱਟੜ ਕਰ ਦਿੱਤੀ ਆ। ਕੀ ਕੋਈ ਕੋਈ ਲੜਾਈ ਹੈਗੀ ਸਾਡੀ ਸਰਕਾਰ ਨਾਲ? ਸਾਡੀ ਲੜਾਈ ਆ ਵੀ ਸਾਡੇ ਹੱਕ ਦਿੱਤੇ ਜਾਣ। ਕੋਈ ਮੰਗਦੇ ਜਾ ਕੇ ਸਾਡੇ ਕੋਲ ਆ ਸਾਨੂੰ ਜਗ੍ਹਾ ਦੇ ਦਿਓ, ਦਿੱਲੀ ਅੱਧੀ ਦੇ ਦਿਓ ਸਾਨੂੰ, ਜਾਂ ਸਾਨੂੰ ਅੱਧਾ ਰਾਜਸਥਾਨ ਦੇ ਦਿਓ, ਅਸੀਂ ਆਪਣੇ ਘਰਾਂ ਨੂੰ ਆਰਾਮ ਨਾਲ ਚੱਲ ਜਾਈਏ। ਸਾਨੂੰ ਉਹਨਾਂ ਤੇ ਕੋਈ ਦੁੱਖ ਨਹੀਂ, ਹਜ਼ਾਰਾਂ ਗੋਲੇ ਦਾਗ ਲੈਣ। ਅਸੀਂ ਕਹਿੰਦੇ ਆ ਕੈਪਟਨ ਸਰ ਮਨਿੰਦਰ ਸਿੰਘ ਦੇ ਸਿਰ ਤੇ ਪੱਗ ਆ, ਜੇ ਜ਼ਮੀਰ ਜਾਗਦੀ ਆ ਅੱਜ ਹੀ ਚਿੱਠੀ ਲਿਖ ਕੇ ਪੰਜਾਬ ਨੂੰ ਆ ਜਾਣ। ਸਾਨੂੰ ਉਹਨਾਂ ਤੇ ਕੋਈ ਰੋਸ ਨਹੀਂ, ਹਜ਼ਾਰਾਂ ਗੋਲੇ ਸੁੱਟ ਲੈਣ। ਸਾਨੂੰ ਇਹਨਾਂ ਤੇ ਰੋਸ ਆ ਜਿਹੜੇ ਪਿਛਲਾ ਅੰਦੋਲਨ ਵਿੱਚ ਝੰਡੇ ਲਾ ਕੇ ਟਰੈਕਟਰਾਂ ਦੇ ਨਾਲ ਖੜੇ ਸੀ, ਜਾਖੜ ਹੁਣੀ ਬਿਆਨ ਦਿੰਦੇ ਸੀ। ਹੋਰ ਵੀ ਸਾਡੇ ਜਿਹੜੇ ਪੰਜਾਬ ਦੇ ਜਾ ਕੇ BJP ਦੀ ਝੋਲੀ 'ਚ ਪਏ ਆ, ਉਹ ਅੱਜ ਅੱਜ ਹੀ ਚਿੱਠੀਆਂ ਲਿਖ ਕੇ ਦੇ ਦੇਣ ਤੇ ਪੰਜਾਬ ਨੂੰ ਆ ਜਾਣ। ਨਹੀਂ ਤੇ ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਕਿਤੇ ਪੰਜਾਬ ਦੇ ਵਿੱਚ ਖੜਨ ਜੋਗੀ ਜਗ੍ਹਾ ਨਹੀਂ ਦੇਣੀ। ਬੇਸ਼ੱਕ ਉਹ ਅਹੁਦਿਆਂ ਦੇ ਭੁੱਖੇ ਗਏ ਨੇ, ਉਹ ਮੁੜ ਆਓ, ਉਹ ਤੁਹਾਨੂੰ ਇੱਥੇ ਰਾਜ ਭਾਗ ਦੇ ਦਾਂਗੇ। ਤੁਸੀਂ ਹੱਥ ਜੋੜ ਕੇ ਮੰਗਦੇ ਜੇ ਰਾਜ, ਤੁਹਾਨੂੰ ਤੇ ਰਾਜ ਮਹਾਰਾਜ ਨੇ ਪਹਿਲਾਂ ਬਖਸ਼ਿਆ, ਆਹ ਰਾਜ ਨੂੰ ਘੱਟ ਆ।
ਕੱਲ ਕਿੰਨੀ ਜੇ ਕੋਈ ਡਰ ਹੁੰਦਾ ਇਹਨਾਂ ਦੇ ਮਨ ਦੇ ਵਿੱਚ, ਕੱਲ ਕਿੰਨੀ ਜਨਤਾ ਫੱਟੜ ਕੀਤੀ ਆ, ਮਰਨ ਮਰਾਉਣ ਤੱਕ ਗੱਲ ਗਈ ਆ। ਦੱਸੋ ਤੁਸੀਂ, ਇੱਕ ਬੰਦਾ ਵੀ ਘਟਿਆ? ਕੱਲ ਨਾਲੋਂ ਦੁੱਗਣਾ ਤਿੱਗਣਾ ਇਕੱਠ ਪਿੱਛੇ ਹੁੰਦਾ ਜਾ ਰਿਹਾ। ਅੱਗੇ ਮਾਲਕ ਦੀ ਕਿਰਪਾ, ਗੁਰੂ ਸਾਹਿਬ ਦੀ ਕਿਰਪਾ ਵਾ, ਇਹ ਜਿੰਨੀਆਂ ਵੀ ਜਥੇਬੰਦੀਆਂ ਇਕੱਠੀਆਂ ਹੋਈਆਂ, ਪਿੱਛੇ ਕਿਸੇ ਨੇ ਜਾਣਾ ਨਹੀਂ। ਹਜ਼ਾਰ ਬੰਦਾ ਵੀ ਮਾਰ ਦੇਣ ਤਾਂ ਵੀ ਪਿੱਛੇ ਕਿਸੇ ਨੇ ਜਾਣਾ। ਅਸੀਂ ਹਲੇ ਵੀ ਬੇਨਤੀ ਕਰਦੇ ਹਾਂ, ਸ਼ਾਂਤਮਈ ਸਾਡਾ ਜਿਹੜਾ ਪ੍ਰੋਟੈਸਟ ਆ, ਇਹਨੂੰ ਸਾਨੂੰ ਕਰ ਲੈਣ ਦਿਓ। ਜੇ ਤੁਹਾਨੂੰ ਦਿੱਲੀ ਜਾਣਾ ਵੀ ਨਹੀਂ ਮਨਜ਼ੂਰ ਤੇ ਸਾਨੂੰ ਇੱਥੇ ਦੱਸ ਦਿਓ ਵੀ ਤੁਹਾਡੀਆਂ ਮੰਗਾਂ ਮੰਨੀਆਂ ਨੇ, ਤੁਸੀਂ ਆਰਾਮ ਨਾਲ ਘਰ ਚੱਲ ਜਾਓ ਤੇ ਸਾਰਾ ਹੀ ਜਿਹੜਾ ਸਾਡਾ ਕੋਈ ਸਾਨੂੰ ਇਤਰਾਜ਼ ਨਹੀਂ। ਇਹ ਗੋਲੇ ਸੁੱਟਣ ਡਏ, ਸਾਡੇ ਤੇ ਨਹੀਂ ਕੋਈ ਜਾਣ ਡਿਆ ਉਧਰੋਂ ਗੋਲੇ, ਅਸੀਂ ਤੇ ਖਾਣ ਡਏ ਆ, ਖਾ ਕੇ ਅਸੀਂ ਸਾਡੇ ਜਵਾਨ ਫੱਟੜ ਵੀ ਹੁੰਦੇ ਆ, ਫਿਰ ਦਸ ਫੱਟੜ ਹੁੰਦੇ ਆ, ਵੀਹ ਫਿਰ ਅੱਗੇ ਵੱਧ ਜਾਂਦੇ ਆ।
ਇਹ ਅੱਜ ਅੱਜ ਵਧੋਗੇ ਫਿਰ? ਬਹੁਤ ਹੱਦ ਤੱਕ ਤਾਂ ਬੈਰੀਕੇਡਿੰਗ ਪੱਟ ਲਿੱਤੀ ਗਈ ਹੈ, ਜਿੰਨੀ ਕੁ ਰਹਿ ਗਈ ਅੱਜ ਦੁਬਾਰਾ ਪੱਟੀ ਜਾਏਗੀ, ਅੱਗੇ ਵਧਣ ਦੀ ਕੋਸ਼ਿਸ਼ ਹੋਏਗੀ।
ਬਿਲਕੁਲ ਜੀ, ਬਿਲਕੁਲ ਮੀਟਿੰਗ ਤਿਆਰ ਆ। ਜੋ ਵੀ ਆਗੂ ਆਰਡਰ ਕਰਨਗੇ, ਬੇਸ਼ੱਕ ਹਜ਼ਾਰ ਬੰਦਾ ਮਾਰ ਦੇਣ, ਜੋ ਜੋ ਜਿੰਨੇ ਜਿੰਨੇ ਉਹ ਜਥੇ ਬਣਾ ਕੇ ਅੱਗੇ ਭੇਜਣਗੇ ਉਹ ਜਾਈ ਜਾਣੇ ਆ। ਕੱਲ ਵੀ ਜਾਂਦੇ ਗਏ ਆ, ਫੱਟੜ ਹੁੰਦੇ ਗਏ ਆ, ਪਿੱਛੇ ਆਉਂਦੇ ਗਏ ਆ, ਬਾਕੀ ਵੱਧਦੇ ਗਏ ਆ। ਇਹ ਤੇ ਹਮੇਸ਼ਾ ਹੀ ਇਦਾਂ ਹੁੰਦਾ ਰਿਹਾ। ਪਰ ਸਾਡੀ ਇਹ ਆ ਵੀ ਜਿਹੜੇ ਸਰਦਾਰ ਪਿਛਲੇ ਅੰਦੋਲਨ ਵਿੱਚ ਕਹਿੰਦੇ ਸੀ ਵੀ ਪੰਜਾਬ ਨਾਲ ਧੱਕਾ ਹੋ ਰਿਹਾ, ਅੱਜ ਇੱਕ ਰਾਜਗੱਦੀ ਬਦਲੇ ਜਾ ਕੇ ਮੋਦੀ ਦੇ ਪੈਰਾਂ 'ਚ ਪੈ ਗਏ ਜਾਖੜ ਨੂੰ ਨਹੀਂ। ਜੇ ਕੈਪਟਨ ਸਾਹਿਬ ਨੂੰ ਪੰਜਾਬ ਦਾ ਦਰਦ ਆ ਤੇ ਅੱਜ ਹੀ ਅਸਤੀਫਾ ਦੇ ਕਿਉਂ ਨਹੀਂ ਦਿੰਦਾ? ਮੈਂ ਤੇ ਕਹਿੰਦਾ ਵਿਦੇਸ਼ਾਂ ਵਿੱਚ ਜਿੰਨੀ ਸੰਗਤ ਆ, ਜਿੰਨੇ ਪੰਜਾਬੀ ਆ, ਉਹ ਕਿਸਾਨਾਂ ਦੇ ਪੁੱਤ ਨੇ, ਬਾਹਰ ਗਏ ਨੇ, ਬਾਈਕਾਟ ਕਰੋ ਏਅਰਪੋਰਟ ਤੇ।
ਅਕਾਲੀ ਦਲ ਅਕਾਲੀ ਦਲ akali dal ਦੀਆਂ ਵੀ ਚਰਚਾਵਾਂ ਚੱਲ ਰਹੀਆਂ ਨੇ,
ਸਾਰੇ ਮੀਡੀਏ ਵਿੱਚ ਇਹ ਗੱਲ ਫੈਲ ਚੁੱਕੀ ਆ, ਪੰਜਾਬ ਨਾਲ ਧੱਕਾ ਹੋ ਰਿਹਾ। ਪੰਜਾਬ ਜਿਹੜਾ ਉਹ ਸੈਂਟਰ ਸਰਕਾਰ ਤੇ ਯਾਰ ਮੰਨਦਾ ਹੀ ਨਹੀਂ ਪੰਜਾਬ ਦਾ ਸੂਬਾ, ਜੋ ਹਾਲਾਤ ਕਰ ਦਿੱਤੇ ਆ, ਸਾਰਾ ਮੀਡੀਆ ਵੇਖਣ ਡਿਆ। ਤੁਹਾਡਾ ਅੱਧਾ ਮੀਡੀਆ ਯਾਰ ਇੱਥੇ ਫੱਟੜ ਹੋਇਆ ਪਿਆ। ਅਸੀਂ ਆਪ ਉਹਨਾਂ ਨੂੰ ਪਾਣੀ ਪਿਆ, ਆਪ ਉਹਨਾਂ ਨੂੰ ਮੀਡੀਆ ਕੋ ਖੜ ਖੜ ਦਵਾਈ ਦਵਾਈ ਤੁਹਾਡੇ ਮੀਡੀਏ ਨੂੰ।
ਬਾਬਾ ਜੀ, ਪੀਟੀਸੀ ਨਿਊਜ਼ ਵਾਲਿਆਂ ਨੂੰ ਕੱਲ ਉਹਨਾਂ ਨੇ ਗੋਲੇ ਦਾਗੇ ਆ, ਅਥਰੂ ਗੈਸ।
ਤੇ
ਪੀਟੀਸੀ ਨਿਊਜ਼ ਵਾਲਿਆਂ ਦੇ ਅਥਰੂ ਗੈਸ ਦਾਗੇ।
ਪੀਟੀਸੀ ਨਿਊਜ਼ ਵਾਲਿਆਂ ਤੇ ਸਿੱਧੇ ਅਥਰੂ ਗੈਸ ਜਿਹੜੇ ਸੁੱਟੇ ਗੋਲੇ, ਫਿਰ ਕੱਲੇ ਗੋਲੇ ਨਹੀਂ, ਪਲਾਸਟਿਕ ਦੀਆਂ ਗੋਲੀਆਂ, ਰਫਲਾਂ ਦੇ ਪੱਕੇ ਖੋਲ ਜਿਹੜੇ ਉਹ ਟਰੈਕਟਰਾਂ ਦੇ ਟਾਇਰਾਂ 'ਚ ਮਾਰ ਕੇ ਪੈਂਚਰ ਕੀਤੇ ਆ, ਉਹ ਸਾਰਿਆਂ ਨੇ ਫੜੇ ਆ। ਹਰ ਇੱਕ ਦੇ ਬੰਦਿਆਂ ਦੇ ਹੱਥ ਜੇਬ 'ਚ ਆਹ ਵੇਖੋ, ਆਹ ਵੇਖੋ ਜੀ, ਆਹ ਗੋਲੀਆਂ ਨੇ, ਇਹ ਹੈਗੀਆਂ ਪਲਾਸਟਿਕ ਦੀਆਂ ਨੇ, ਪਰ ਇੰਨੇ ਪ੍ਰੈਸ਼ਰ ਨਾਲ ਆਉਂਦੀਆਂ ਨੇ, ਜੇ ਮੂੰਹ ਅੱਖ ਜਿੱਥੇ ਵੱਜ ਜਾਂਦੀ ਬੰਦੇ ਬੇਹੋਸ਼ ਵੀ ਸਾਡੇ ਹੋਏ ਨੇ ਇੱਥੇ। ਆਹ ਦੇਖਦੇ ਤੁਸੀਂ ਗੋਲੀਆਂ
ਕਹਿੰਦੇ ਕਹਿੰਦੇ ਪੱਕੇ ਕਾਰਤੂਸ ਵੀ ਚਲਾਏ ਗਏ ਨੇ ਕੋਈ।
ਪੱਕੇ ਚਲਾਇਆ ਗਿਆ ਜੀ, ਪੱਕੇ। ਆਹ ਵੇਖੋ ਜੀ, ਆਹ ਸਾਡੇ ਬਜ਼ੁਰਗ ਆ, ਆਹ ਦੇਖੋ, ਕਿਸੇ ਦੇ ਪੈਰ ਤੇ ਵੱਜੀ ਆ, ਕਿਸੇ ਦੇ ਮੂੰਹ ਤੇ ਵੱਜੀ ਆ। ਇੱਕ ਜਵਾਨ ਆ ਸਾਡਾ, ਉਹਦੀ ਅੱਖ ਨਿਕਲ ਗਈ ਆ ਜੀ। ਕੌਣ ਹਰਜਾਨਾ ਉਹਦਾ ਭਰੂਗਾ? ਪਰ ਨਹੀਂ, ਹੱਲੇ ਵੀ BJP ਸਰਕਾਰ ਨੂੰ ਚਾਹੀਦਾ ਵੀ ਇਦਾਂ ਨਾ ਕਰੇ। ਪੰਜਾਬ ਜਿਹੜਾ ਵਾ ਉਹ ਭਾਰਤ ਤੋਂ ਸਾਡਾ ਵਾ, ਜੇ ਉਹ ਭਾਰਤ ਨਹੀਂ ਸਾਡਾ ਫਿਰ ਕੀ ਕੱਲ ਨੂੰ ਹੋਊਗਾ? ਫਿਰ ਜੇ ਮੰਨ ਲਓ ਦਿੱਲੀ ਪੰਜਾਬ ਦੇ ਰਸਤੇ ਬੰਦ ਹੋ ਜਾਣਗੇ ਸਾਰੇ, ਇਹ ਫਿਰ ਕੀ ਮਾਹੌਲ ਮਾਹੌਲ ਸ਼ਾਂਤ ਹੋਏਗਾ? ਮਾਹੌਲ ਨੂੰ ਸ਼ਾਂਤ ਕਰਨ, ਸਾਰੇ ਆਪਣੇ ਭੈਣ ਭਰਾ ਨੇ, ਨਾ ਇਹ ਨਹੀਂ ਭੜਕਾਊ ਵਾਦੀ ਕਰਨ। ਤੇ ਕੈਪਟਨ ਤੇ ਜਾਖੜ ਜਿੰਨੇ ਵੀ ਪੰਜਾਬ ਦੇ ਯਾਰ ਸਾਡੇ ਗਏ ਨੇ, ਸਾਨੂੰ ਉਹਨਾਂ ਤੇ ਇਤਰਾਜ਼ਗੀ। ਜੇ ਉਹਨਾਂ ਦੀਆਂ ਜ਼ਮੀਰਾਂ ਜਾਗਦੀਆਂ ਨੇ ਤੇ ਉਹ ਅੱਜ ਅਸਤੀਫਾ ਦੇ ਕੇ ਪੰਜਾਬ ਨੂੰ ਕਿਉਂ ਨਹੀਂ ਆਉਂਦੇ?
akali dal ਦੀਆਂ ਵੀ ਚਰਚਾਵਾਂ ਚੱਲ ਰਹੀਆਂ ਨੇ, ਕਹਿੰਦੇ BJP ਦੇ ਨਾਲ ਦੁਬਾਰੇ ਗੱਠਜੋੜ ਹੋਣ ਜਾ ਰਿਹਾ।
akali dal ਦੀ ਪਤਾ ਗੱਲ ਕੀ ਆ, ਜੇ ਇਹਨਾਂ ਨੂੰ ਹਿਸਾਬ ਲਈਏ ਤੇ ਫਿਰ ਸਾਰੇ ਇਕੱਠੇ ਹੀ ਆ। ਹੁਣ ਆਹ ਰਾਤ ਦੀ ਖਬਰ ਪੜੀ ਆ, ਉਹਨਾਂ ਕਿਹਾ ਵੀ ਸਾਡਾ ਗੱਠਜੋੜ ਬੰਦ ਆ। ਬੰਦ ਗੱਠਜੋੜ ਵੇਖੋ ਕਿੰਨਾ ਚਿਰ ਰਹਿੰਦਾ, ਕਿੰਨਾ ਚਿਰ ਰੱਖਦੇ ਆ।
ਜਹੇਦਾਰ ਜੀ, ਇਹਨੂੰ ਪੁੱਛੋ, ਇਹ ਲੋਕਤੰਤਰ ਆ? ਉਹਨੂੰ ਉਹਨੂੰ ਉਹਨੂੰ
ਲੋਕਤੰਤਰ ਦਾ ਇੰਨਾ ਘਾਣ ਹੋ ਗਿਆ ਜੇ ਵੀ ਕੋਈ ਗੱਲ ਨਹੀਂ। ਹੁਣ ਜਿਹੜੇ ਜੇ ਜੇ ਡਰਦੇ ਹੁੰਦੇ ਤੇ ਪੰਜਾਬ ਚੋਂ ਹਜ਼ਾਰਾਂ ਹੀ ਟਰੇਲੀਆਂ ਟਰੈਕਟਰ ਤੇ ਹਜ਼ਾਰਾਂ ਹੀ ਗੱਡੀਆਂ ਆ ਰਹੀਆਂ ਨੇ, ਵੀ ਜੇ ਉਹਨਾਂ ਨੂੰ ਪਤਾ ਹੁੰਦਾ ਇੱਥੇ ਗੋਲੀ ਚੱਲਣ ਡਈ ਆ ਤੇ ਉਹ ਕਿਉਂ ਪਿੱਛੋਂ ਆਉਣ?
ਆ ਤੁਸੀਂ ਆ ਵਿਖਾਓ ਮੀਡੀਆ, ਦੇਖੋ ਕੱਲ ਨਾਲੋਂ ਦੁੱਗਣਾ ਇਕੱਠ ਹੋ ਗਿਆ। ਹਾਲੇ ਵੀ ਸਾਡੀ ਬੇਨਤੀ ਆ, ਅਸੀਂ ਸ਼ਾਂਤਮਈ ਪ੍ਰਦਰਸ਼ਨ ਆ ਸਾਡਾ, ਕੋਈ ਸਾਡੀ ਸਰਕਾਰ ਨਾਲ ਲੜਾਈ ਨਹੀਂ, ਸਾਡੀ ਆ ਜੰਗ ਮੰਗਾਂ ਦੀ, ਸਾਡੀਆਂ ਮੰਗਾਂ ਮੰਨ ਲੈਣ, ਅਸੀਂ ਇਹ ਜਿਹੜੇ ਸ਼ਾਂਤ ਹੋ ਕੇ ਆਪਣੇ ਘਰ ਨੂੰ ਚੱਲ ਜਾਂਗੇ। ਤੁਸੀਂ ਦੱਸੋ ਅਸੀਂ ਸਰਕਾਰ ਨਾਲ ਕੀ ਲੜ ਸਕਦੇ ਆ? ਅਸੀਂ ਝੰਡੇ ਲੈ ਕੇ ਆਏ ਆ, ਉਹਨਾਂ ਅੱਗੇ ਰਫਲਾਂ ਰੱਖੀਆਂ ਨੇ, ਗੋਲੇ ਰੱਖੇ ਆ, ਪਲਾਸਟਿਕ ਦੀਆਂ ਗੋਲੀਆਂ ਨੇ। ਸਾਡੇ ਕੋਲ ਕੋਈ ਹੈ ਕੋਈ ਹਥਿਆਰ? ਸਿਰਫ ਸਾਡੇ ਕੋਲ ਝੰਡੇ ਹੀ ਆ, ਪਾਣੀ ਦੀਆਂ ਬੋਤਲਾਂ ਨੇ, ਠੀਕ ਹੈ ਨਾ ਜੀ। ਬਾਕੀ ਜਿਹੜੇ ਬਾਰਡਰ ਤੇ ਲੜ ਰਹੇ ਨੇ ਸੀਆਰਪੀ ਦੇ ਜਾਂ ਬੀਐਸਐਫ ਦੇ ਜਵਾਨ, ਇਹ ਵੀ ਸਾਡੇ ਪੰਜਾਬ ਦੇ ਨੇ, ਇਹਨਾਂ ਤੇ ਵੀ ਸਾਡਾ ਕੋਈ ਰੋਸ ਨਹੀਂ। ਜੇ ਉਹ ਕਹਿਣ ਇਹਨਾਂ ਨੂੰ, ਉਹ ਤੇ ਵਿਚਾਰੇ ਸਾਨੂੰ ਸਾਡੇ ਰਾਹਾਂ 'ਚ ਫੁੱਲ ਵਿਛਾਉਣ। ਪੰਜਾਬ ਦੀ ਕਿਸੇ ਕੰਮੋਂ ਵੀ ਦੇਣ ਘੱਟ ਨਹੀਂ। ਜਿੰਨੀਆਂ ਕੁਰਬਾਨੀਆਂ ਵੇਖ ਲਓ, ਜਿੰਨੀਆਂ ਵੀ ਫੌਜਾਂ ਲੱਗੀਆਂ ਨੇ, ਹਰ ਬਾਰਡਰ ਤੇ ਸਿੱਖ ਫੌਜ ਲੱਗੀ ਆ। ਚਲੋ ਭਾਰਤ ਸਾਂਝਾ ਹੀ ਤੇ ਲੱਗੀ ਆ ਕਿ ਪੰਜਾਬ ਨਾਲੋਂ ਵੱਖਰਾ ਹੈ?
ਜੀ
ਤੁਸੀਂ ਦੱਸ ਦਿਓ, ਪੰਜਾਬ ਵੱਖਰਾ ਹਿੱਸਾ?
ਬਿਲਕੁਲ ਨਹੀਂ।
ਫਿਰ ਆਹ ਕੀ ਹੋ ਰਿਹਾ ਆ? ਐਦੋਂ ਵੱਡਾ ਜਿਹੜਾ ਜ਼ੁਲਮ ਕੀ ਹੋਣਾ ਸੀਗਾ? ਕੋਈ ਸਹਿ ਰਹੇ ਆ, ਸ਼ਾਂਤੀਮਈ ਅਸੀਂ ਚੱਲ ਰਹੇ ਆ, ਉਹ ਕਰੀ ਜਾਣ, ਅਸੀਂ ਖਾਈ ਜਾਂਦੇ ਆ।
ਜੀ
ਗੋਲਿਆਂ ਨਾਲ ਸਾਡਾ ਧੰਨਵਾਦ ਹੋਣ ਡਿਆ, ਅਸੀਂ welcome ਕਰਨੇ, ਕੋਈ ਗੱਲ ਨਹੀਂ, ਚਲਾਈ ਜਾਓ ਜਿੰਨੇ ਗੋਲੇ ਚੱਲਦੇ।
ਹੂੰ ਬਿਲਕੁਲ। ਤਾਂ ਇਹ ਜਜ਼ਬਾ ਗਾ, ਇਹ ਹੌਸਲਾ ਕਿਸਾਨਾਂ ਦਾ, ਕਹਿੰਦੇ ਜਿੰਨੇ ਮਰਜ਼ੀ ਗੋਲੇ ਦਾਗ ਲਓ ਪਰ ਅਸੀਂ ਪਿੱਛੇ ਨਹੀਂ ਹਟਾਂਗੇ। ਕੈਮਰਾ ਪਰਸਨ ਹਰਪ੍ਰੀਤ ਸਿੰਘ ਦੇ ਨਾਲ Rajdeep Singh Bhullar, The Impact, Shambhu border.